ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਦੀਪਕ ਸਿੰਗਲਾ ਵਲੋਗ। ਤੇ ਹੁਣ ਇਹ ਚੋਰੀ ਕਰ ਰਹੇ ਆ। ਤਕਰੀਬਨ 3 ਤੋਂ 4 ਮਿੰਟ ਇਹਨਾਂ ਨੇ ਇੱਥੇ ਗੱਡੀ ਖੜੀ ਰਹੀ ਹੈ ਜੀ, ਚੋਰੀ ਕੀਤੀ ਹੈ। ਤੇ ਕੋਈ ਕਿਸੇ ਕਿਸਮ ਦਾ ਵੀ ਕੋਈ ਨਾ ਕੋਈ ਇਹਨਾਂ ਨੂੰ ਡਰ ਆ, ਨਾ ਭੈ ਇਹਨਾਂ ਨੂੰ। ਤੇ ਦੇਖ ਲਓ, ਚੋਰੀ ਕਰਕੇ ਤੇ ਹੋ ਗਏ।
ਮੇਰੇ ਬਿਜਲੀ ਦੀ ਦੁਕਾਨ ਹੈ ਜੀ ਇੱਥੇ ਠਾਕੁਰ ਦੁਆਰੇ ਕੋਲੇ, ਗੁਲਾਟੀ ਇਲੈਕਟ੍ਰੋਨਿਕਸ ਦੇ ਨਾਲ ਹੀ। ਮੈਨੂੰ ਕਰੀਬ 5:15 ਵਜੇ ਫੋਨ ਆਇਆ ਗਾ ਵੀ ਤੇਰੀ ਦੁਕਾਨ ਦਾ ਸ਼ਟਰ ਤੋੜਿਆ ਹੋਇਆ ਗਾ। ਤੇ ਅਸੀਂ ਜਿਵੇਂ ਕੈਮਰੇ ਚੈੱਕ ਕਰਵਾਏ ਆ, ਤੇ 1:21 ਮਿੰਟ ਤੇ ਪਹਿਲਾਂ ਬੰਦੇ ਆਏ ਆ, ਉਹ ਸ਼ਟਰ ਤੋੜ ਗਏ। ਤੇ ਉਸ ਤੋਂ ਬਾਅਦ 3:21 ਤੇ ਆ ਕੇ ਉਹਨਾਂ ਨੇ ਸਮਾਨ ਮਹਿੰਦਰਾ ਪਿਕਅਪ ਤੇ ਰੱਖਿਆ। ਪੰਜ ਜਣੇ ਸੀਗੇ ਉਹ, ਜਿਵੇਂ ਕਿ ਕੈਮਰੇ 'ਚ ਆਪਾਂ ਦੇਖ ਪਾਏ ਆ। ਕਾਰਵਾਈ ਉਹ ਕਰੀ ਜਾਂਦੇ ਜੀ ਆਪਦੀ, ਸਾਰੇ ਦੇਖ ਰਹੇ ਆ, ਕੈਮਰੇ ਕੂਮਰੇ ਦੇਖ ਰਹੇ, ਵਧੀਆ ਕਰ ਰਹੀ ਕਾਰਵਾਈ।
ਕਿੰਨੇ ਤੁਹਾਡਾ ਜਿਹੜਾ ਨੁਕਸਾਨ ਹੋਇਆ ਜੀ?
ਨੁਕਸਾਨ ਤਾਂ ਜੀ ਤੁਸੀਂ ਦੇਖ ਲਓ, ਸਾਰਾ ਬਾਰੀਆਂ ਬੂਰੀਆਂ ਖਾਲੀ ਹੈ ਜੀ। ਪੱਖੇ ਸੀਗੇ ਜੀ ਮੇਰੇ, ਇਨਵਰਟਰ ਬੈਟਰੀ ਸੀਗੇ ਜੀ, ਚੁੱਲ੍ਹੇ ਸੀਗੇ, ਟ੍ਰਿਮਰ ਸੀਗੇ ਜੀ, ਬਾਕੀ ਸਟੈਂਡ ਵਾਲੇ ਪੱਖੇ ਸੀਗੇ ਜੀ ਜਿਹੜੇ ਆਪਾਂ ਟੇਬਲ ਤੇ ਰੱਖ।
ਕਿੰਨਾ ਨੁਕਸਾਨ ਹੋ ਗਿਆ ਜੀ?
2 ਤੋਂ 2.5 ਲੱਖ ਦੇ ਵਿੱਚ ਵਿੱਚ ਨੁਕਸਾਨ ਹੋ ਗਿਆ ਜੀ ਮੇਰਾ ਆਰਾਮ ਨਾਲ। ਬਾਕੀ ਨਿੱਕ ਮੁੱਕ ਪਤਾ ਨਹੀਂ ਜੀ ਕਿੰਨਾ।
ਹੁਣ ਕੀ ਕਹਿਣਾ ਚਾਹੁੰਦੇ ਆ, ਕਿਸ ਤਰੀਕੇ ਦੀ ਇਨਸਾਫ ਮੰਗਦੇ ਹੋ?
ਬਸ ਜੀ ਮੇਰਾ ਸਮਾਨ ਜਾਂ ਤਾਂ ਵਾਪਸ ਹੋਵੇ ਜਾਂ ਬੰਦੇ ਫੜੇ ਜਾਣ ਜੀ, ਪ੍ਰਸ਼ਾਸਨ ਸਾਰਾ ਮੇਰਾ ਸਾਥ ਦੇਣ।
ਜੇ ਬੰਦੇ ਫੜੇ ਗਏ, ਤੁਹਾਡਾ ਸਮਾਨ ਨਾ ਵਾਪਸ ਹੋਇਆ ਫੇਰ?
ਦੇਖੋ ਫਿਰ ਗਾਂਹ ਤਾਂ ਬਚਣਗੇ ਹੀ ਜਿਹੜੇ, ਹੁਣ ਮੈਂ ਤਾਂ ਹੁਣ ਸ਼ਿਕਾਰ ਹੋ ਹੀ ਗਏ, ਗਾਂਹ ਵਾਲੇ ਤਾਂ ਬਚਣਗੇ ਨਾ ਜਿਹੜੇ ਰਹਿਣ।
ਦੀ ਸਭ ਤੋਂ ਵੱਡੀ ਨਲਾਇਕੀ ਹੈ ਜੀ। ਇਹ ਸਾਡੇ ਸ਼ਹਿਰ ਦੇ ਵਿੱਚ 7ਵੀਂ 8ਵੀਂ ਚੋਰੀ ਹੈ ਤੇ ਹੁੰਦੀ ਵੀ ਸਾਰੀ ਇਲੈਕਟ੍ਰੋਨਿਕ ਦੁਕਾਨਾਂ ਦੇ ਉੱਤੇ ਹੀ ਹੈ। ਇਹ ਵਿਚਾਰੇ ਦੀ ਜੈਨ ਸਾਹਿਬ ਦੀ ਦੁਕਾਨ ਤੇ ਰਾਤ ਚੋਰੀ ਹੋਈ ਹੈ ਜੀ। ਤਕਰੀਬਨ 1, 1:15 ਵਜੇ ਆਏ ਆ, ਉਹਨਾਂ ਨੇ ਸ਼ਟਰ ਭੰਨਿਆ ਘੰਟਾ ਅੱਧਾ ਘੰਟਾ ਲਾ ਕੇ, ਫਿਰ ਉਸ ਤੋਂ ਬਾਅਦ 3, 3:15 ਵਜੇ ਆਏ ਆ ਟੈਂਪੂ ਲੈ ਕੇ, ਮਹਿੰਦਰਾ ਪਿਕਅਪ ਲੈ ਕੇ, ਉਹ ਲੱਦ ਕੇ ਲੈ ਕੇ ਗਏ ਆ ਜੀ। ਪੂਰੀ ਦੁਕਾਨ ਦੇ ਵਿੱਚ ਕੋਈ ਸਮਾਨ ਹੀ ਨਹੀਂ ਛੱਡਿਆ ਉਹਨਾਂ ਨੇ। ਤੇ ਇਹ ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰੂੰਗਾ, ਇਹ ਤੇ ਧਿਆਨ ਦਿੱਤਾ ਜਾਵੇ, ਸਭ ਤੋਂ ਵੱਧ ਜਿਹੜਾ ਚੋਰੀਆਂ ਬੰਦ ਹੋਣੀ ਚਾਹੀਦੀਆਂ।
ਕਾਰਨ ਕੀ ਹੈ? ਰਾਤ ਨੂੰ ਪੀਸੀਆਰ ਦੀਆਂ ਟੀਮਾਂ ਵੀ ਲਗਾਤਾਰ
ਨਹੀਂ ਜੀ, ਨਹੀਂ ਨਹੀਂ, ਕਿਹੜੀ ਪੀਸੀਆਰ ਸਰ, ਕਿਹੜੀ ਕਿਹੜੀ ਕਰਦੇ ਹੈਗੇ? ਕੁਝ ਨਹੀਂ ਕਰਦੇ ਹੈਗੇ। ਜੇ ਕਰਦੇ ਹੋਣ ਤਾਂ ਐਡੀ ਵੱਡੀਆਂ ਵਾਰਦਾਤਾਂ ਹੋਣ? ਸੱਤਵੀਂ ਅੱਠਵੀਂ ਚੋਰੀ ਹੈ, ਪਹਿਲੀ ਦੂਜੀ ਸੀ ਬੰਦੇ ਨੂੰ ਅਕਲ ਆ ਜਾਂਦੀ ਹੈ। ਨਾ ਤਾਂ ਐਸਐਚਓ ਕੁਝ ਕਰਦਾ, ਨਾ ਪ੍ਰਸ਼ਾਸਨ ਕੁਝ ਕਰਦਾ ਜੀ ਇੱਥੇ।
ਕਿੰਨਾ ਨੁਕਸਾਨ ਹੋਇਆ ਇਹਨਾਂ ਦਾ?
ਇਹ 2.5-3 ਲੱਖ ਦੇ ਕਰੀਬ ਹੋਇਆ ਜੀ ਇਹਨਾਂ ਦਾ ਨੁਕਸਾਨ। ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਇਹ ਕਹਿਣਾ, ਵਿਚਾਰੇ ਗਰੀਬ ਬੰਦੇ ਨੂੰ ਸਮਾਨ ਵਾਪਸ ਦਿਵਾਉਣਾ ਚਾਹੀਦਾ, ਚੋਰ ਫੜਨੇ ਚਾਹੀਦੇ ਆ ਜੀ ਤੇ ਬਣਦੀ ਸਜ਼ਾ ਉਹਨਾਂ ਨੂੰ ਦੇਣੀ ਚਾਹੀਦੀ ਹੈ।
ਆਉਣ ਵਾਲੇ ਸਮੇਂ ਦੇ ਵਿੱਚ?
ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਤੇ ਨੱਥ ਨਕੇਲ ਪਾਣੀ ਚਾਹੀਦੀ ਹੈ ਜੀ।
ਤਾਂ ਜੋ ਕਿਸੇ ਦਾ ਹੋਰ ਨੁਕਸਾਨ
ਹਾਂ, ਤਾਂ ਜੋ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ।
ਗਿਆ ਇੱਥੇ ਇਲੈਕਟ੍ਰੋਨਿਕਸ ਦੀ ਦੁਕਾਨ ਤੇ ਰਾਤ ਨੂੰ ਚੋਰੀ ਹੋਈ ਹੈਗੀ ਆ। ਆਏ ਆ, ਹੁਣੇ ਆਏ ਆ, ਮੌਕੇ ਤੇ ਪਤਾ ਲੱਗਿਆ ਹੈਗਾ, ਚੈੱਕ ਕਰ ਰਹੇ ਆ। ਕੁਝ ਪੱਖੇ ਵਗੈਰਾ ਔਰ ਇਲੈਕਟ੍ਰੋਨਿਕ ਦਾ ਸਮਾਨ ਚੋਰੀ ਹੋਇਆ। ਸੀਸੀਟੀਵੀ ਕੈਮਰੇ ਦੇਖ ਰਹੇ ਆ, ਟੀਮਾਂ ਬਣਾ ਦਿੱਤੀਆਂ ਹੈਗੀਆਂ ਤੇ ਜਲਦੀ ਪਤਾ ਕਰ ਲਾਂਗੇ ਜੀ।
ਕਿੰਨਾ ਨੁਕਸਾਨ ਹੋਇਆ ਦੱਸਿਆ ਕੋਈ?
ਅਜੇ ਦੱਸ ਰਹੇ ਆ ਜੀ ਉਹ, ਮਤਲਬ ਕੋਈ ਪੱਖੇ ਵਗੈਰਾ ਹੈ, ਉਹ ਆਪਣਾ ਹਿਸਾਬ ਕਿਤਾਬ ਲਾ ਰਹੇ ਆ, ਸਾਨੂੰ ਹਿਸਾਬ ਕਿਤਾਬ ਲਾ ਕੇ ਦੱਸ ਦੇਣਗੇ ਕਿੰਨਾ ਨੁਕਸਾਨ ਹੋਇਆ।
ਸਰ, ਇਸ ਤੋਂ ਪਹਿਲਾਂ ਵੀ ਜਿਵੇਂ ਹੁਣ ਨਹਿਰੂ ਸ਼ਾਪਿੰਗ ਸੈਂਟਰ ਦੇ ਵਿੱਚ ਵੀ ਇਹ ਘਟਨਾ ਵਾਪਰੀਆਂ, ਚੋਰੀਆਂ ਹੋਈਆਂ, ਕਾਰਨ ਕੀ ਹੈ ਲਗਾਤਾਰ ਕਿਉਂ ਇਹ?
ਦੇਖੋ, ਮੈਂ ਤਾਂ ਜੀ ਕੱਲ ਨੂੰ ਜੁਆਇਨ ਕੀਤਾ ਹੈਗਾ, ਮੈਨੂੰ ਇਸ ਘਟਨਾ ਦਾ ਨਹੀਂ ਪਤਾ ਹੈਗਾ। ਇਹ ਪਤਾ ਲੱਗਿਆ, ਆਏ ਆ, ਸਾਰੀਆਂ ਚੀਜ਼ਾਂ ਨੂੰ ਦੇਖ ਲੈਂਦੇ ਹਾਂ ਜੀ।
ਜਲਦੀ ਇਨਸਾਫ ਦਿਵਾਓਗੇ ਇਹਨਾਂ ਨੂੰ?
ਬਿਲਕੁਲ ਜੀ, ਬਿਲਕੁਲ।